ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਲਗਾਤਾਰ ਵੱਖ-ਵੱਖ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ ਇਸੇ ਲੜਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਐਸਐਸਪੀ ਸ਼ੁਭਮ ਅਗਰਵਾਲ ਦੀ ਅਗਵਾਈ ਦੇ ਵਿੱਚ ਫਤਿਹਗੜ੍ਹ ਸਾਹਿਬ ਅਤੇ ਲੋਹਾ ਨਗਰੀ ਮੰਡੀ ਗੋਵਿੰਦਗੜ੍ਹ ਦੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਇਸ ਦੌਰਾਨ ਐਸਐਸਪੀ ਸ਼ੁਭਮ ਅਗਰਵਾਲ ਅਤੇ ਉਨ੍ਹਾਂ ਦੀ ਪੂਰੀ ਟੀਮ ਨੇ ਇਸ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਿਲ ਹੋ ਕੇ ਚੰਗੀ ਤਰ੍ਹਾਂ ਕਰਾ ਦੇ ਛਾਣਵੇਂ ਕੀਤੇ ਉਤੇ ਹੀ ਪਤੇਗੜ ਸਾਹਿਬ ਦੇ ਐਸਐਸਪੀ ਸ਼ੂਭਕਰਵਾਲ ਨੇ ਵੀ ਕਿਹਾ ਕਿ ਪੰਜਾਬ ਦੇ ਡੀਜੀਪੀ ਦੇ ਹੁਕਮਾਂ ਦੇ ਅਨੁਸਾਰ ਭੈੜੇ ਅਨਸਰਾਂ ਤੇ ਨਸ਼ਾ ਤਸਕਰਾ ਦੇ ਖਿਲਾਫ ਸਮੇਂ-ਸਮੇਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੰਜਾਬ ਪੁਲਿਸ ਨਸ਼ਾ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਕਾਰਵਾਈ ਕਰ ਰਹੀ ਹੈ ਉਸੇ ਲੜੀ ਤਹਿਤ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਇਸ ਦੌਰਾਨ 9 ਮਾਮਲੇ ਦਰਜ ਕਰਕੇ 10 ਵਿਅਕਤੀ ਕਾਬੂ ਕੀਤੇ ਗਏ ਹਨ ਅਤੇ ਇਹ ਆਪਰੇਸ਼ਨ ਅਜੇ ਵੀ ਜਾਰੀ ਰਹੇਗਾ ਏਬਰ ਪੰਜਾਬੀ ਟੀਵੀ ਦੇ ਲਈ ਪਤੇਗੜ ਸਾਹਿਬ ਤੋਂ ਸਾਈ ਮਰਤੰਦੀ ਰਿਪੋਰਟ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਨਸ਼ਿਆ ਦੇ ਖਿਲਾਫ ਇੱਕ ਮਤਲਬ ਆਪਾਂ ਕਹਿੰਦੇ ਆ ਵਾਰ ਇੱਕ ਜੰਗੀ ਪੱਦਰ ਤੇ ਇੱਕ ਜਿਹੜੀ ਹੈ ਮੁਹਿੰਮ ਚਾਲੂ ਕੀਤੀ ਗਈ ਹੈ ਤੇ ਅੱਜ ਇਸ ਵਕਤ ਅਸੀਂ ਤਰਖਾਨ ਮਾਦਰਾ ਦੇ ਜਿਹੜੇ ਪਿੰਡ ਦੇ ਏਰੀਆ ਦੇ ਵਿੱਚ ਹੈਗੇ ਸਾਡੇ ਕੋ ਸਰਪੰਚ ਸਾਹਿਬ ਤੇ ਹੋਰ ਜਿਹੜੇ ਹੈਗੇ ਤੇ ਜਿਹੜੇ ਆਮ ਪਬਲਿਕ ਉਹ ਵੀ ਸਾਡੇ ਨਾਲ ਖੜੀ ਹੋਈ ਹੈ ਤੇ ਇਹਨਾਂ ਦੇ ਨਾਲ ਬੜੀ ਗੱਲ ਹੋਈ ਨਾਲ ਡਿਟੇਲਸ ਤੇ ਇਹੀ ਗੱਲ ਹੋਈ ਆ ਆਪਾਂ ਪਿੰਡ 'ਚ ਬਿਲਕੁਲ ਵੀ ਨਿਸ਼ਾਨੀ ਰਹਿਣ ਦੇਣਾ ਇਲਾਕੇ 'ਚ ਨਿਸ਼ਾਨੀ ਨਹੀਂ ਰਹਿਣ ਦੇਣਾ ਸਵੇਰ ਤੋਂ ਸਾਡੀਆਂ ਟੀਮਾਂ ਟੋਟਲ ਜਿਹੜੀ ਹੈਗੀ ਆ ਆਪਣੇ ਜ਼ਿਲ੍ਹੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਕਫਾ ਇਲਾਕਿਆਂ ਦੇ ਵਿੱਚ ਆ ਆਪਾਂ ਜਿਹੜੀ ਇਹ ਕਸੋ ਆਪਰੇਸ਼ਨ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਇੱਕ ਅਦਰ ਵੀ ਚੱਲਦਾ ਪਿਆ ਹੈ ਤੇ ਹੁਣ ਤੱਕ ਕਾਫੀ ਜਿਹੜੀ ਹੈਗੀ ਆ ਕਰੀਬ ਅਸੀਂ ਹੁਣ ਤੱਕ ਆ ਕਰੀਬ ਹੁਣ ਤੱਕ ਕਰੀਬ ਅਸੀਂ ਜਿਹੜੇ 9 ਪਰਚੇ ਵੀ ਸੰਬੰਧੀ ਦਰਜ ਹੋ ਚੁੱਕੇ ਹੈ ਤੇ ਕਰੀਬ 10 ਬੰਦੇ ਆ ਗ੍ਰਫਤਾਰ ਵੀ ਕਰ ਚੁੱਕੇ ਆਗੇ ਵੀ ਕਾਰਵਾਈ ਜਾਰੀ ਹੈ ਤੇ ਆਪਣਾ ਜਿਹੜੇ ਸਰਪੰਚ ਸਾਹਿਬ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪਿੰਡ ਦੇ ਵਿੱਚ ਇੱਕ ਸਟਰੋਂਗ ਰੈਜ਼ੋਲੂਸ਼ਨ ਪਾਸ ਕਰਨਗੇ ਇੱਕ ਮਤਾ ਪਾਸ ਕਰਨਗੇ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਉਹਨੂੰ ਵੇਚਣ ਜਾਂ ਉਹਨੂੰ ਕੀ ਕਹਿੰਦੇ ਕੰਜ਼ਿਊਮ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਉਹ ਰੋਲ ਸਾਹਮਣੇ ਆਂਦਾ ਉਹਦੇ ਪਰਿਵਾਰ ਨੂੰ ਸਰਪੰਚ ਵੱਲੋਂ ਸਰਪੰਚ ਸਾਹਿਬ ਵੱਲੋਂ ਤੇ ਬਿਲਕੁਲ ਕਿਸੇ ਵੀ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਸਪੋਰਟ ਨਹੀਂ ਰਹੇਗਾ ਤੇ ਮੇਰਾ ਪਬਲਿਕ ਨੂੰ ਇਹੀ ਪੁਲਿਸ ਵੱਲੋਂ ਆਸ਼ਵਾਸਨ ਹੈ ਕਿ ਪੁਲਿਸ ਤੁਹਾਡੇ ਨਾਲ ਅਸੀਂ ਬਿਲਕੁਲ ਇੱਥੇ ਸਫਾਇਆ ਕਰ ਦੇਣਾ ਹੈ ਜੀ ਕੋਈ ਵੀ ਬੰਦਾ ਮੇਰੀ মিডিਆ ਦੇ ਰਾਈ ਜਿਹੜੇ ਸਾਡੇ ਹੋਰ ਵਿਅਕਤੀ ਉਹਨਾਂ ਨੂੰ ਵੀ ਮੇਰੇ ਸਬ মিডিਆਸ ਜਨਾਈ ਬੇਨਤੀ ਹੈ ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਜੇਕਰ ਮਿਲਦੀ ਹੈ ਕੋਈ ਬੰਦਾ ਵੇਚਦਾ ਹੈ ਜਾਂ ਇਦਾਂ ਦੇ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਨੋਟ ਹੈ ਤੁਸੀਂ ਸਾਡਾ ਰਾਬਤਾ ਕਰੋ ਆਪਣੇ ਲੋਕਲ ਐਸਐਚਓ ਸਾਹਿਬ ਨੂੰ ਦੱਸਿਓ ਜਾਂ ਮੈਨੂੰ ਵੀ ਤੁਸੀਂ ਦੱਸ ਸਕਦੇ ਹੋ ਬਿਲਕੁਲ 24/7 ਸਾਡੀ ਜਿਹੜੀ ਹੈਲਪਲਾਈਨ ਹੈ ਉਹ ਚੱਲੂ ਹੈ ਤੁਹਾਡੀ ਜਿਹੜੀ ਆਈਡੈਂਟੀਟੀ ਉਹ ਗੁਪਤ ਰੱਖੀ ਜਾਊਗੀ ਤੇ ਆਪਾਂ ਉਸ ਬੰਦੇ ਤੇ ਸਮੇਸਰ ਤਰੀਕੇ ਨਾਲ ਪੜਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਕੀ ਬੰਦੋਜਰ ਦਾ ਵੀ ਹੈ ਕੋਈ ਇਹੋ ਜਿਹਾ پلان ਕਿ ਜਿਹੜੇ ਲੋਕ ਜ਼ਿਆਦਾ ਨਸ਼ਾ ਕਰਦੇ ਦੇਖੋ ਆਪਾਂ ਬੇਸਿਕਲੀ 24/7 ਜਿਹੜੇ ਹੈਗੇ ਆ ਇਹਦੇ ਵਿੱਚ ਲੱਗੇ ਹੋਏ ਆ ਤੇ 360 ਡਿਗਰੀ ਤਰੀਕੇ ਨਾਲ ਇਸ ਤੇ ਆਪਾਂ ਕਾਰਵਾਈ ਕਰਾਂਗੇ ਭਾਵੇਂ ਉਹ ਡਿਮੋਲੀਸ਼ਨ ਨੂੰ ਲੈ ਕੇ ਹੋ ਭਾਵੇਂ ਉਹ ਅਵੇਅਰਨੈਸ ਨੂੰ ਲੈ ਕੇ ਹੋ ਭਾਵੇਂ ਸਪਲਾਈ ਚੈਨ ਨੂੰ ਸਪਲਾਈ ਚੇਨ ਨੂੰ ਬ੍ਰੇਕ ਕਰਨ ਨੂੰ ਜਾਂ ਪਿੰਡਾਂ ਦੇ ਵਿੱਚ ਆ ਕੇ ਇਕੱਲੇ ਇਕੱਲੇ ਬੰਦੇ ਇਕੱਲੇ ਇਕੱਲੇ ਘਰਾਂ ਨੂੰ ਜਿਹੜੇ ਇਹਦੇ ਵਿੱਚ ਇਨਵੋਲਡ ਉਹਨਾਂ ਨੂੰ ਤੇ ਸਾਰੇ ਪਹਿਲੂਆਂ ਤੇ ਕੰਮ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿੱਦਾਂ ਜਿੱਦਾਂ ਕਾਰਵਾਈ ਹੋएगी ਉਹ ਤੁਹਾਨੂੰ ਅਸੀਂ ਤੁਹਾਡੇ ਨਾਲ ਅਸੀਂ মিডিਆ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਸਰ ਇੱਕ ਤੋਂ ਬਾਰੇ ਦਾ ਕੇਸ ਹੈ ਜੀ ਉਹ ਕਿੰਨੇ ਕਿ ਜੂਚ ਰੈਸਟੋਰੈਂਟ ਕਿੰਨੇ ਕਿ ਕੋਈ ਪਤੀ ਹੈ ਦੇਖੋ ਇੱਕ ਨਾ ਬਲਵਿੰਦਰ ਪਿੱਛ ਅ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰਗ ਵਗਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਕੋਈ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ ਜਨਾ ਦੇ ਨਾਲ ਸੀਗੇ ਇੱਕ ਬੁੱਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਤਿੰਨਾ ਤਿੰਨਾ ਦੇ ਤਿੰਨਾਂ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਰਾ ਹਰਾ ਸੱਚ ਤੇ ਪਿੰਡ ਵਾਲਿਆਂ ਵੱਲੋਂ ਹੁਣ ਕੀ ਜੀ ਰਿਸਪੌਂਸ ਜੀ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰابطਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਹੈ ਜੀ ਤਿੰਨੋਂ ਤੋਂ ਤਿੰਨੋਂ ਰੈਸਟ ਹੋ ਗਏ ਤਿੰਨੋਂ ਗ੍ਰਫਤਾਰ ਹੋ ਗਏ ਠੀਕ ਹੈ ਦੋ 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 ਇੱਕ ਵੀਡੀਓ ਵਾਇਰਲ ਹੋਈ ਸੀ ਸਨੇਚਿੰਗ ਦੀ ਕਰ ਪੁਲਿਸ ਨੇ ਬਹੁਤ ਦੋ ਘੰਟੇ ਤੇ ਘੰਟਿਆਂ ਦੀ ਜੋੜ ਕੱਢਿਆ ਸੀ ਤਾਂ ਇਹ ਜਿਹੜੀ ਕਿਸਮ ਹੋਰ ਵੀ ਹੈ ਮੇਰਾ ਬਵਾ ਪੁਲਿਸ ਉਹ ਤੋਂ ਬਾਰੇ ਵੀ ਤੇ ਕੋਈ ਜੀ ਸਨੇਚਿੰਗ ਨੂੰ ਲੈ ਕੇ ਬਿਕੋਜ਼ ਸਾਡੇ ਕੋਲ ਇੰਡਸਟਰੀਅਲ ਏਰੀਆ ਵੀ ਹੈਗੇ ਸਾਡੇ ਕੋਲ ਹੋਰ ਪ੍ਰਵਾਸੀ ਵੀ ਨੇ ਤੇ ਕਈ ਵਿਅਕਤੀ ਪਾਰਟਿਕੂਲਰ ਜਦੋਂ ਆਪਣੀ ਸੈਲਰੀ ਲੈ ਕੇ ਆਉਂਦੇ ਆ ਤੇ ਜਾਂ ਫਿਰ ਅਸੀਂ ਦੇਖਦੇ ਹਾਂ ਮੋਬਾਈਲ ਉਹਨਾਂ ਦੇ ਹੱਥ 'ਚ ਹੁੰਦਾ ਹੈ ਤੇ ਇਸ ਤਰੀਕੇ ਦੀ ਪਿੱਛੇ ਜੇ ਕੁਝ ਵਾਰਦਾਤਾਂ ਜਿਹੜੀ ਹੈਗੀ ਰਿਪੋਰਟ ਹੋਈਆਂ ਸਾਰੀ ਐਸ ਐਚ ਓ ਸਾਹਿਬਾਨ ਨੂੰ ਤੇ ਆਪਣੇ ਜਿੰਨੇ ਜੀਓ ਸਾਹਿਬਾਨ ਨੇ ਸਾਰਿਆਂ ਨੂੰ ਸਖਤ ہدایت ਨੇ ਪਿੱਛੇ ਜੇ ਅਸੀਂ ਕਾਰਵਾਈ ਵੀ ਕੀਤੀ ਹੈ ਤੁਸੀਂ ਦੇਖ ਵੀ ਰਹੇ ਹੋਣੇ ਤੇ ਬਿਲਕ ਜ਼ੀਰੋ ਟੋਲਰੈਂਸ ਹੈ ਵੀ ਵਿਲ ਨਾਟ ਟੋਲਰੇਟ ਐਨੀ ਕਾਈਂਡ ਆਫ ਸਨੇਚਿੰਗ ਕਿਉਂਕਿ ਜਿਹੜੇ ਗਰੀਬ ਬੰਦੇ ਆਉਂਦੇ ਆ ਵਿਚਾਰਾ ਕੋਈ ਕੋਈ ਮੋਟਰਸਾਈਕਲ ਤੇ ਆ ਰਿਹਾ ਕੋਈ ਸਾਈਕਲ ਤੇ ਆ ਰਿਹਾ ਇਸ ਨੂੰ ਉਸਦੇ ਦਰਦ ਨੂੰ ਸਮਝਦੇ ਆ ਤੇ ਬਿਲਕੁਲ ਜੀ ਜ਼ੀਰੋ ਟੋਲਰੈਂਸ ਹੈਗੇ ਸਨੇਚਰ ਐਂ ਜਿਹੜੀ ਹੈ ਥੈਫਟੀ ਆ ਰੋਬਰੀ ਕੋਈ ਵੀ ਇਸ ਤਰੀਕੇ ਦੀ ਵਾਰਦਾਤ ਕਰਦਾ ਹੈ ਬਿਲਕੁਲ ਨਹੀਂ ਅਸੀਂ ਉਹ ਬਖਸ਼ਣਾ ਸਾਡੀ ਨਜ਼ਰ ਹੁਣਾਤੇ ਹੈ ਜਦ ਉਹ ਸਾਡੇ ਹੱਥ ਆएंगे ਬਿਲਕੁਲ ਨਹੀਂ ਅਸੀਂ ਉਹਨਾਂ ਨੂੰ ਬਖਸ਼ਣਾ ਚਾਹੇ ਕਰਦੇ ਹੈ